ਅਸੀਂ ਤੇ ਗੰਦ ਏਦਾਂ ਹੀ ਪਾਉਣਾ, ਜੇ ਹਿੰਮਤ ਹੈਗੀ ਤੇ ਰੋਕ ਲਓ। ਪਹਿਲਾਂ ਆਹ ਵੀਡੀਓ ਸੁਣੋ, ਬਾਕੀ ਗੱਲ ਫੇਰ ਕਰਦੇ।
ਆਹ ਨਿੱਤ ਦਾ ਕੰਮ ਆ ਇਹਨਾਂ ਦਾ, ਗੰਦ ਪਾਉਣਾ, ਆਹ ਖੜਾ।
ਅਸੀਂ ਤਾਂ ਹੀ ਪਾਵਾਂਗੇ ਫਿਰ, ਅਸੀਂ ਤਾਂ ਹੀ ਪਊਗਾ ਸਾਡੀ ਫੈਕਟਰੀ, ਅਸੀਂ ਤਾਂ ਹੀ।
ਹਾਂਜੀ, ਤੁਸੀਂ ਵੀਡੀਓ ਸੁਣ ਲਈ ਹੋਣੀ ਆ। ਇਹ ਆ ਇੱਕ ਫੈਕਟਰੀ ਦੇ ਮਾਲਕ, ਕਰਿੰਦੇ ਮਾਲਕ ਹੋਣੇ, ਕਰਿੰਦੇ ਕਹਿੰਦੇ ਮਾਲਕ ਹੀ ਦਾ ਗੱਲ ਕਰਦੇ ਹੁੰਦੇ ਆ। ਕਹਿੰਦੇ ਬਾਈ ਅਸੀਂ ਤੇ ਇਦਾਂ ਹੀ ਗੰਦ ਪਾਉਣਾ, ਅਸੀਂ ਤੇ ਪਾਣੀਆਂ 'ਚ ਇਦਾਂ ਹੀ ਜ਼ਹਿਰ ਘੋਲਣੀ ਹੈ, ਧਰਤੀ ਥੱਲੇ ਪਾਣੀ ਇਦਾਂ ਹੀ ਪਾਉਣਾ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਨਹੀਂ ਹਟਣਾ, ਤੁਸੀਂ ਸਾਨੂੰ ਨਹੀਂ ਰੋਕ ਸਕਦੇ। ਪਿਆਰਿਓ, ਇਹ ਮਾਲਵੇ ਦੀ ਵੀਡੀਓ ਆ, ਰਾਮਾ ਸਾਈਡ ਦੀ। ਹੁਣ ਆਪਾਂ ਨੂੰ ਪਤਾ, ਤੁਹਾਨੂੰ ਪਤਾ, ਹਰ ਇੱਕ ਨੂੰ ਪਤਾ ਕਿ ਮਾਲਵੇ ਦੇ ਵਿੱਚ ਕੈਂਸਰ ਦਾ ਪ੍ਰਕੋਪ ਬਹੁਤ ਜ਼ਿਆਦਾ। ਉਹਦਾ ਮੇਨ ਕਾਰਨ ਧਰਤੀ ਥੱਲੇ ਪਾਣੀਆਂ ਦਾ ਗੰਦਾ ਹੋਣਾ, ਪਾਣੀਆਂ ਦਾ ਮਾੜਾ ਹੋਣਾ, ਪਾਣੀਆਂ ਦਾ ਕੈਮੀਕਲ ਰਲ ਕੇ ਥੱਲੇ ਜਾਣਾ, ਉਹਦਾ ਮੇਨ ਕਾਰਨ ਇਹ ਹੈ। ਇਹ ਇਕੱਲਾ ਲੁਧਿਆਣਾ ਹੀ ਨਹੀਂ, ਲੁਧਿਆਣੇ ਤੋਂ ਵੀ ਆਉਂਦਾ ਪਾਣੀ ਬਹੁਤ, ਆਪਾਂ ਦੇਖਦੇ ਹਾਂ ਜਿਹੜਾ ਬਹੁਤ ਮਾੜਾ, ਬਹੁਤ ਗੰਦਾ ਪਾਣੀ ਆਉਂਦਾ। ਪਰ ਆਹ ਜਿਹੜੇ ਫੈਕਟਰੀਆਂ, ਇਹਨਾਂ ਫੈਕਟਰੀਆਂ ਦਾ ਪਾਣੀ ਜਿਹੜਾ ਥੱਲੇ, ਉਹਨੂੰ ਟਰੀਟਮੈਂਟ ਪਲਾਂਟ ਲਾ ਕੇ ਟਰੀਟ ਨਹੀਂ ਕੀਤਾ ਜਾਂਦਾ। ਉਹ ਪਾਣੀਆਂ ਨੂੰ ਜਿਸ ਤਰ੍ਹਾਂ ਹੁੰਦਾ ਵਾ, ਸਣੇ ਕੈਮੀਕਲ ਥੱਲੇ ਧਰਤੀ ਦੇ ਵਿੱਚ ਪਾ ਦਿੱਤਾ ਜਾਂਦਾ। ਤੇ ਉਹ ਹੁੰਦਾ ਕੀ ਆ, ਉਹ ਮੁੜ ਕੇ ਉੱਤੇ ਜੋ ਪਾਣੀ ਅਸੀਂ ਕੱਢਦੇ ਹਾਂ, ਨਲਕਿਆਂ ਨਾਲ ਕੱਢਦੇ ਹਾਂ, ਟਿਊਬਵੈੱਲਾਂ ਨਾਲ ਆਉਂਦਾ ਪਾਣੀ, ਫਿਰ ਸਾਡੇ ਅੰਦਰ ਜਾਂਦਾ ਤੇ ਉੱਥੋਂ ਫਿਰ ਮਾਰੂ ਬਿਮਾਰੀਆਂ ਪੈਦਾ ਹੁੰਦੀਆਂ, ਜਿਹਦੇ ਵਿੱਚ ਕਾਲਾ ਪੀਲੀਆ ਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਸਾਡੇ ਵਿੱਚ, ਸਾਡੇ ਘਰਾਂ 'ਚ ਪਹੁੰਚ ਚੁੱਕੀਆਂ। ਸਮਝਣ ਨੂੰ ਕੋਈ ਤਿਆਰ ਨਹੀਂ। ਜੇ ਉਹ ਕਹਿੰਦਾ, ਉਹ ਮੁੰਡੇ ਸਿਰਫ ਇੰਨੀ ਗੱਲ ਹੀ ਕਹੀ ਹੈ ਕਿ ਇਹ ਪਾਣੀ ਪਾ ਰਹੇ, ਤਾਂ ਉਹ ਕੋਈ ਕਹਿੰਦਾ ਪਾਵਾਂਗੇ, ਤੂੰ ਰੋਕਣਾ ਜਾਂ ਤੁਸੀਂ ਰੋਕਣਾ ਤਾਂ ਰੋਕ ਲਓ। ਨਾਲ ਛੋਟੀ ਕੱਸੀ ਦਿਖਾਈ, ਦੇਖੋ ਕਿੰਨਾ ਗੰਦਾ ਪਾਣੀ ਉਹਦੇ ਵਿੱਚ ਜਿਹੜਾ ਇਹ ਉਹ 'ਚ ਪਾਈ ਜਾਂਦੇ ਆ। ਕਿਵੇਂ ਕਿਵੇਂ ਸਾਡੀਆਂ ਲੋਕਾਂ ਦੀਆਂ ਆਉਣ ਵਾਲੀਆਂ ਨਸਲਾਂ ਬਰਬਾਦ ਕੀਤਾ ਜਾ ਰਿਹਾ, ਇਹ ਆਪਣੇ ਸਾਹਮਣੇ ਆ। ਪਰ ਅਸੀਂ ਇੱਥੇ ਆ ਕੇ ਚੁੱਪ ਹੋ ਜਾਂਦੇ ਹਾਂ, ਅਵੇਸਲੇ ਹੋ ਜਾਂਦੇ ਹਾਂ। ਬੋਲਦੇ ਆ, ਚੰਦ ਕੁ ਸੱਜਣ ਬੋਲਦੇ ਆ, ਪਰ ਬਹੁਤੇ ਸਿਰਫ ਲੱਤਾਂ ਖਿੱਚਣ ਵਾਲੇ, ਲੱਤਾਂ ਮਰੋੜਨ ਵਾਲੇ ਹੁੰਦੇ ਆ। ਜਦੋਂ ਬਿਮਾਰੀ ਆਉਣੀ, ਉਹਨੇ ਕਿਸੇ ਦਾ ਘਰ ਨਹੀਂ ਪੁੱਛਣਾ, ਉਹਨੇ ਕਿਸੇ ਦਾ ਨਾਮ ਨਹੀਂ ਪੁੱਛਣਾ, ਉਹਨੇ ਸਿਰਫ ਆਪਣਾ ਕੰਮ ਕਰਨਾ ਹੈ। ਜਿਹੜਾ ਉਹਦੇ ਕਾਬੂ ਆ ਗਿਆ, ਅੜਿੱਕੇ ਚੜ੍ਹ ਗਿਆ, ਉਹਨੇ ਆਪਣਾ ਦਾਨ ਦਕਸ਼ਨਾ ਦੇ ਹੀ ਜਾਣੀ ਆ। ਆਪਣੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਬਚਾਉਣੀਆਂ। ਤੇ ਇਹ ਨਹੀਂ ਕਿ ਅਸੀਂ ਕਹਿੰਦੇ ਫੈਕਟਰੀਆਂ ਬੰਦ ਹੋਣ, ਫੈਕਟਰੀਆਂ ਬੰਦ ਨਹੀਂ ਹੋਣੀਆਂ ਚਾਹੀਦੀਆਂ, ਫੈਕਟਰੀਆਂ ਰੁਜ਼ਗਾਰ ਆ, ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ। ਪਰ ਉਹ ਜਿਹੜਾ ਪਾਣੀ ਆ, ਜਿਹੜੀ ਜ਼ਹਿਰ ਆ, ਜਿਹੜੀ ਥੱਲੇ ਜਾਂਦੀ, ਧਰਤੀ ਜਾਂਦੀ, ਜਿਹੜੀ ਮੁੜ ਕੇ ਸਾਡੇ ਢਿੱਡਾਂ ਜਾਂਦੀ ਹੈ, ਲੋਕਾਂ ਦੇ ਬਿਮਾਰੀਆਂ ਵੰਡਦੀ, ਘੱਟੋ ਘੱਟ ਉਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰੀ ਆ। ਟਰੀਟਮੈਂਟ ਪਲਾਂਟ ਲੱਗਣੇ ਜ਼ਰੂਰੀ ਆ। ਉਹ ਪਾਣੀ ਨੂੰ ਟਰੀਟਮੈਂਟ ਕਰਨ, ਟਰੀਟ ਕਰਦੇ, ਉਹ ਦੁਬਾਰਾ ਪਾਣੀ ਇੱਥੇ ਬਾਹਰ ਤਾਂ ਮੈਂ ਆਸਟ੍ਰੇਲੀਆ, ਇੱਥੇ ਇੱਦਾਂ ਕਰਦੇ ਆ, ਪਾਣੀ ਮਿਲਿਆ ਹੁੰਦਾ, ਉਹੀ ਪਾਣੀ ਵਰਤਦੇ ਆ, ਉਹਨੂੰ ਟਰੀਟਮੈਂਟ ਪਲਾਂਟ ਲੱਗਿਆ, ਟਰੀਟ ਕਰਦੇ, ਸਾਫ਼ ਕਰਦੇ, ਦੁਬਾਰਾ ਫਿਰ ਉਹੀ ਵਰਤਦੇ ਆ। ਤੇ ਸਾਡੇ ਸੌਖਾ ਕੰਮ, ਬੋਰ ਕਰੋ, ਸੁੱਟ ਦਿਓ ਥੱਲੇ ਧਰਤੀ 'ਚ। ਧਰਤੀ 'ਚ ਗਿਆ, ਹੁਣ ਕਿਹਦੇ ਕਿਹਦੇ ਢਿੱਡ ਜਾਣਾ, ਕਿਹਨੂੰ ਕਿਹਨੂੰ ਲੈ ਕੇ ਬਹਿਣਾ, ਪਤਾ ਹੀ ਕੁਛ ਨਹੀਂ। ਸੋ ਪਿਆਰਿਓ, ਇੰਨੀਆਂ ਗੱਲਾਂ ਦੀਆਂ ਬਾਤਾਂ, ਤੁਸੀਂ ਆਪਣੇ ਵਿਚਾਰ ਦਿਓ ਕਿ ਇਹਨਾਂ ਦਾ ਫੈਕਟਰੀਆਂ ਦਾ ਨਿਕਲਦਾ ਗੰਦਾ ਪਾਣੀ, ਇਹਦਾ ਕੀ ਹੱਲ ਹੋਣਾ ਚਾਹੀਦਾ। ਧੰਨਵਾਦ ਜੀ।